ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਆਪਾਂ ਚੱਲੇ ਆ ਜੀ ਆਪਣੀਆਂ ਅੱਜ ਰਿਸ਼ਤੇਦਾਰੀਆਂ ਦੇ ਵਿੱਚ, ਮਨੀ ਦੇ ਨਾਨਕੇ, ਮਾਸੀਆਂ ਕੋਲ, ਉਹਨਾਂ ਦੀਆਂ ਭੈਣਾਂ ਕੋਲ, ਕਿਉਂਕਿ ਜੇ ਆਪਣੇ ਕਾਕਾ ਹੋਇਆ ਸੀਗਾ ਜਿਹੜਾ ਮਨੀ ਦੇ, ਤੇ ਉਹਦੇ ਆਪਾਂ ਚੱਲੇ ਆ ਲੱਡੂ ਦੇਣ।
ਮੈਂ ਕੱਲ ਜਿਹੜੇ ਥੋੜੀ ਬਹੁਤੀ ਲੋਕਲ ਰਿਸ਼ਤੇਦਾਰੀਆਂ 'ਚ
ਉਹ ਇੱਧਰ ਜਿਹੜੀਆਂ ਮਾਸੀਆਂ ਭੂਆ ਸੀਗੀਆਂ ਇਹਨਾਂ ਦੇ, ਉਹਨਾਂ ਕੋਲ ਜਾਇਆ ਜਿਹੜੇ,
ਜਿੰਨਾ ਜਾ ਹੋਇਆ ਸਾਤੋਂ, ਜਿੰਨਾ ਕਿ ਏਰੀਆ ਕਵਰ ਹੋਇਆ ਉਹ ਕਰਿਆ ਸੀ। ਅੱਜ ਚੱਲੇ ਆ।
ਕਿਉਂਕਿ ਇਹ ਦੂਰ ਦਾ ਮਾਮਲਾ ਹੋਣਾ,
ਹਾਂ, ਅੱਜ ਮੈਂ ਤੇ ਮੰਮੀ ਹੀ ਚੱਲੇ ਆ।
ਕਿਉਂਕਿ ਅਸੀਂ ਸਾਜਰੇ ਚੱਲੇ ਹਾਂ, ਅਸੀਂ ਦੋਨੇ ਚੱਲੇ ਹਾਂ। ਇਹ ਪਿਓ ਧੀ ਘਰੇ ਰਹਿਣਗੇ, ਮਾਂ ਪੁੱਤ ਚੱਲੇ ਨੇ। ਤੇ ਰੱਖਦੇ ਹੁਣ ਆਪਣਾ ਸਮਾਨ। ਚਲੋ ਭਾਈ।
ਡੱਬਿਆਂ 'ਚ ਉਲਝ ਜਾਂਦਾ ਬੰਦਾ, ਕਿਹੜੇ ਕਿਹਦੇ ਨੇ ਕਿਹੜੇ ਕਿਹਦੇ ਨੇ।
ਦੇਖ ਲਓ, ਨਾਨਕਿਆਂ ਦਾ ਕਿੰਨਾ ਚਾਅ ਹੁੰਦਾ, ਕਿਤੇ ਜਾਣਾ ਹੋਵੇ ਸਿੰਘ ਸਾਹਿਬ ਨੂੰ ਕਹਿ ਕਹਿ ਕੇ ਤਿਆਰ ਕਰਨਾ ਪੈਂਦਾ।
ਹੁਣ ਤਾਂ ਨਾਨਕਿਆਂ ਦਾ ਓਨਾ ਚਾਅ ਰਿਹਾ ਨਹੀਂ, ਇਹ ਤਾਂ ਜਿੱਦਣ ਛੁੱਟੀਆਂ ਹੁੰਦੀਆਂ ਸੀ ਉਦਣ ਭੱਜ ਜਾਂਦੇ ਹੁੰਦੇ ਸੀ ਦੋਨੇ ਭਰਾ।
ਅੱਜ ਆਪੇ ਹੀ ਮੰਮੀ ਤਾਂ ਪਹਿਲਾਂ ਹੀ ਤਿਆਰ ਹੋ ਗਈ।
ਮੈਂ ਤਾਂ ਲੱਗਿਆ ਮੈਂ ਲੇਟ ਆ ਕਿਤੇ, ਮੈਨੂੰ ਤਾਂ ਲੱਗਿਆ ਮੈਂ ਲੇਟ ਹੋ ਗਿਆ।
ਹੈਂ?
ਕੱਲ ਉੱਥੇ ਟਾਈਮ ਦਿੱਤਾ ਹੋਇਆ ਸੀ, ਕੱਲ ਕਹਿ ਕਹਿ ਕੇ ਠਾਲੇ ਕਿ ਉੱਠੋ ਉੱਠੋ।
ਆ ਵੀ ਨਹੀਂ
ਚਲੋ ਰੱਖੋ। ਹਾਂ,
ਪਿੱਛੇ ਰੱਖਦੀ
ਹਾਂਜੀ, ਜਾਣੇ ਵਾਲੇ ਬੰਦਿਆਂ ਨੂੰ ਗੱਡੀ ਤੇ ਵੀ ਕੱਪੜਾ ਮਾਰਨਾ ਚਾਹੀਦਾ ਸੀ।
ਹੈਂ।
ਗੱਡੀ
ਮੀਂਹ ਦਾ ਮੌਸਮ ਆ, ਮੀਂਹ ਦੇ ਮੌਸਮ 'ਚ ਕੀ ਪਤਾ ਲੱਗਦਾ।
ਮੀਂਹ ਵੈਸੇ ਕੱਲ ਨੂੰ ਦੱਸਿਆ, ਮੌਸਮ ਅੱਜ ਵੀ ਬਣਿਆ ਪਿਆ।
ਕੱਲ੍ਹ ਵੀ ਥੋੜ੍ਹਾ ਬਹੁਤਾ ਥੋੜ੍ਹੀ ਬਹੁਤ ਕਣੀਆਂ ਪਈ ਹੋਈਆਂ।
ਆ ਬਿੰਦਰੀ ਤੇ ਬੀਬੀ ਦਾ।
ਮੇਰੇ ਕੱਪੜੇ ਅੰਦਰ ਹੀ ਨੇ।
ਹਾਂਜੀ, ਟੇਬਲ ਤੇ ਮੰਮੀ ਦੇ ਵੀ ਉੱਥੇ ਹੀ ਆ।
ਅਸੀਂ ਵੈਸੇ ਕੱਲ੍ਹ ਨੂੰ ਹੀ ਮੁੜ ਆਉਣਾ ਵਾ, ਇੱਕ ਦਿਨ ਦੇ ਕੱਪੜੇ ਲੈ ਕੇ ਚੱਲੇ ਨੇ।
ਉਹ ਤਾਂ ਲੈ ਗਏ ਤੇ ਜਾਣੇ ਹੀ ਪੈਣੇ ਆ।
ਮੈਨੂੰ ਆਪਣੇ ਦੁੱਧ ਵਾਲੇ ਪੁੱਛਦੇ, ਉਹ ਕਹਿੰਦੇ ਵੀ ਤੂੰ ਬੋਲਦਾ ਕੀ ਹੋ ਗਿਆ ਸੀ, ਵੀ ਜੀਭ 'ਚ ਕੁਛ ਹੋਇਆ ਹੋਇਆ ਛਾਲੇ।
ਤੁਤਲਾ ਹੋ ਗਿਆ।
ਮੈਂ ਕਿਹਾ ਵੀ ਯਾਰ ਫਿਰ ਵੀਡੀਓ ਦੇਖੀ, ਕਹਿੰਦਾ ਅੱਛਾ। ਮੈਂ ਕਿਹਾ ਤਾਰ ਪਾਈ ਹੋਈ ਆ ਵੀ ਤਾਂ ਕਰਕੇ ਕਲੀਅਰ ਆਵਾਜ਼ ਨਹੀਂ ਆਉਂਦੀ ਹੈਗੀ। ਜੇ ਮੈਂ ਸੋਚ ਕੇ ਰੁਕ ਰੁਕ ਕੇ ਬੋਲਾਂ ਫੇਰ ਕਲੀਅਰ ਆ ਜਾਂਦੀ ਆ, ਪਰ ਜੇ ਮੈਂ ਤੇਜ਼ ਬੋਲਾਂ ਫੇਰ ਕਲੀਅਰ ਨਹੀਂ ਆਉਂਦੀ ਹੈਗੀ। ਹੈਂ ਮੰਮੀ ਖਾਸਾ ਸਾਗ ਚੁਗ ਲਿਆ।
ਮਾਸੀ ਦੇ ਸਭ
ਡੱਬੇ ਦੇਖ ਕੇ ਧਿਆਨ ਨਾ ਦਿਓ।
ਘੈਂਟ ਹੁੰਦੇ ਨੇ ਇੰਡੀਆ 'ਚ ਕੰਮ ਡੱਬੇ ਲੈ ਕੇ ਆਉਣੇ। ਤੇ ਉਹ ਵੀ ਗਾਹਾਂ ਕਹਿੰਦੇ ਨੇ ਵੀ ਤੁਸੀਂ ਪਤਾ ਨਹੀਂ ਸ਼ਗਨ ਲੈ ਲਓ, ਭੇਲੀ ਲੈ ਕੇ ਆਏ ਹੋ, ਆਏ ਵੀ ਕੁਛ ਹੁੰਦਾ ਵਾ।
ਚਲੋ,
ਕਾਫੀ ਕੰਪਲੀਕੇਟਡ ਕੰਮ ਹੈ।
ਪਰ ਸ਼ਗਨ ਨਾਲ ਹੀ ਨਾਲ ਚੱਲ ਜਾਂਦਾ।
ਹਾਂ ਇਹ ਠੀਕ ਆ, ਪਰ ਮੈਨੂੰ ਬੜਾ ਵਧੀਆ ਨਹੀਂ ਲੱਗਦਾ, ਜ਼ਿਆਦਾ ਹੀ ਕੰਮ ਐਕਸਪੈਂਡ ਹੋ ਜਾਂਦਾ ਇਹਦੇ ਨਾਲ।
ਤੇ ਕੱਪੜੇ ਵੀ ਰੱਖ ਦਿੰਦੇ।
ਉਹ ਮੂਹਰੇ ਰੱਖ ਲੂੰਗਾ। ਇਹਦਾ ਮੈਨੂੰ ਐਂ ਹੋ ਜਾਂਦਾ ਵੀ ਕਈ ਵਾਰ ਇੱਕ ਬੰਦਾ ਤਾਂ ਅਫੋਰਡ ਕਰ ਸਕਦਾ, ਜਿਹੜਾ ਅਫੋਰਡ ਨਹੀਂ ਕਰ ਸਕਦਾ ਉਹਦੇ ਉੱਤੇ ਵੀ ਤੇਰੇ 'ਤੇ ਪ੍ਰੈਸ਼ਰ ਪੈ ਜਾਂਦਾ ਸੁਸਾਇਟੀ ਦਾ ਵੀ ਮੈਨੂੰ ਵੀ ਇਹ ਰੀਤੀ ਰਿਵਾਜ ਫੋਲੋ ਕਰਨੇ ਪੈਣੇ ਆ।
ਉਹ ਪਿੱਛੇ ਡਿੱਗੀ 'ਚ ਰੱਖਣ ਦਾ ਡੱਬਿਆਂ ਦਾ ਫਾਇਦਾ, ਕਿਉਂਕਿ ਜੰਪ ਜੁੰਪ ਪਿਆ ਉੱਥੋਂ ਰੁੜ ਜਾਣੇ ਸੀਗੇ ਸੀਟ ਤੋਂ ਨਾ। ਊਂ ਜੇ ਆਹ ਖੋਲ ਲੈਂਦੇ ਡੱਬਿਆਂ ਨੂੰ ਹਵਾ ਲੱਗਦੀ ਰਹਿੰਦੀ।
ਵੀ
ਉਹ ਪਿੱਛੇ ਜਿਹੜੀ ਉਹਦੇ ਤੇ ਫੱਟੀ ਜੀ ਆ, ਇਹੀ ਤਾਂ ਮੈਂ ਕਹਿ ਰਹੀ ਸੀ ਵੀ ਗੱਡੀ ਸਾਫ਼ ਕਰਨੇ ਵਾਲੀ ਆ।
ਪਾਣੀ ਦਾ ਕੱਪ ਮਾਰ ਦਿੰਦੇ।
ਬਸ ਬਸ, ਪਾਣੀ ਦੇ ਕੱਪ ਨਾਲ ਦਾਗ ਲੈਂਦੇ ਨਹੀਂ।
ਚਲੋ ਫਿਰ ਲਾ ਕੇ ਮੈਂ ਚਲ ਆਈਂ ਠੀਕ ਆ, ਆਈਂ ਠੀਕ ਆ, ਕਾਹਨੂੰ ਮੀਂਹ ਨਾਲ ਹੋ ਜਾਣੀ ਹੈ।
ਨੋ, ਹਮੇਸ਼ਾ ਮੈਂ ਸਾਫ਼ ਕਰਦੀ ਹਾਂ। ਕੱਲ ਮੈਨੂੰ ਉਹਦੇ ਕਹਿੰਦੇ ਗੱਡੀ ਸਾਫ਼ ਕਰਨ ਨੂੰ ਕੱਪੜਾ ਲੈ ਲੈਂਦੇ ਆ। ਮੈਂ ਕਿਹਾ ਕਰਨੀ ਤਾਂ ਹੈ ਨਹੀਂ, ਕੱਪੜਾ ਤਾਂ ਪਹਿਲਾਂ ਮੰਗਾ ਕੇ ਰੱਖਿਆ ਪਿਆ।
ਸਰਹੰਦ ਤੋਂ ਪਟਿਆਲਾ ਰੋਡ ਕਦੇ ਇਹੋ ਜਿਹਾ ਦਿਨ ਨਹੀਂ ਹੁੰਦਾ ਵੀ ਇੱਥੇ ਐਕਸੀਡੈਂਟ ਨਾ ਹੋਇਆ ਹੋਵੇ, ਕਿਉਂਕਿ ਲੋਕ ਬੇਵਕੂਫਾਂ ਵਾਂਗੂ ਡਰਾਈਵਿੰਗ ਕਰਦੇ ਨੇ ਕਈ।
ਜਮਾਂ ਹੀ ਹੋਇਆ ਪਿਆ ਉਲਟੇ।
ਹੁਣ ਵੈਸੇ ਕਰ ਤਾਂ ਮੈਂ ਵੀ ਬੇਵਕੂਫ ਹੀ ਰਿਹਾ ਵਾ, ਪਰ ਮੈਂ ਵੈਸੇ ਮੈਸੇਜ ਦੇਣਾ ਚਾਹੁੰਦਾ, ਹੌਲੀ ਜਾ ਰਿਹਾ ਮੂਹਰੇ ਟਰੱਕ ਨੇ ਵੀ ਓਵਰਟੇਕ ਬਾਹਲਾ ਗਲਤ ਕਰਦੇ ਨੇ ਆ ਸੜਕ ਤੇ, ਉੱਤੇ ਦੀ ਉੱਤੇ, ਉੱਤੇ ਦੀ ਉੱਤੇ, ਬੱਸਾਂ ਵਾਲੇ, ਕਾਰਾਂ ਵਾਲੇ, ਬਹੁਤ ਖਤਰਨਾਕ। ਹਮੇਸ਼ਾ ਹੀ ਮੈਂ ਹਰ ਵਾਰ ਕਹਿੰਦਾ ਵੀ ਹਮੇਸ਼ਾ ਰੋਡ ਤੇ ਐਕਸੀਡੈਂਟ ਮਿਲਦਾ ਹੀ ਮਿਲਦਾ, ਜੇ ਮਰਜ਼ੀ ਆ ਜਾਓ। ਮੇਰੇ ਆੜੀਆ ਵੀ ਹੋਇਆ ਹੋਇਆ ਉਰੇ, ਕਈਆਂ ਦੇ ਹੋਏ ਹੋਏ ਨੇ ਉਰੇ। ਹੁਣ ਚੌੜੀ ਤਾਂ ਕਰ ਰਹੇ ਨੇ, ਪਤਾ ਨਹੀਂ ਕਦੋਂ ਤੱਕ। ਮਾਸੀ ਦੇ ਘਰ 'ਚ ਵੀ ਕੰਸਟਰਕਸ਼ਨ ਚੱਲ ਰਹੀ ਆ। ਮਾਸੀ, ਅੱਜ ਅਸੀਂ ਅੱਗੇ ਹੀ ਜਾਣਾ, ਨਹੀਂ ਮੰਮੀ ਨੇ ਸਫਾਈ ਕਰ ਦੇਣੀ ਸੀ ਉਰੇ ਦੀ।
ਹੋਰ ਮੈਂ ਤਾਂ ਆਪ ਕਹਿੰਦੀ ਸੀ।
ਆਉਂਦੇ ਵਿੱਚ ਕੱਲ ਤੱਕ ਹੋ ਗਿਆ, ਸਾਰੀ ਸਫਾਈ ਕਰ ਦੇ।
ਬਹੁਤ ਹੋਇਆ ਪਿਆ।
ਰੰਗ ਸੋਹਣਾ ਲੱਗਦਾ ਨਾ, ਚਾਨਣਾ ਲੱਗਦਾ ਰੰਗ ਨਾਲ, ਹਨਾ।
ਹਾਂ, ਚਾਨਣਾ ਪੈ ਜਾਣ ਲੱਗ ਗਿਆ।
ਚਾਨਣੇ ਵਾਲਾ ਹੀ ਕਰਿਆ ਹੋਣਾ ਉਹਨੇ, ਕਹਿੰਦੇ ਹਨੇਰਾ ਰਹਿੰਦਾ ਹੁੰਦਾ।
ਹਾਂ, ਪਹਿਲਾਂ ਡਾਰਕ ਨਾਲ ਤਾਂ ਫਿਰ ਹਨੇਰਾ ਹੀ ਰਹਿੰਦਾ।
ਨਹੀਂ, ਹੁਣ ਫਰਕ ਲੱਗ ਰਿਹਾ ਐਨ, ਫਰਕ ਲੱਗ ਰਿਹਾ ਵਾ, ਨਹੀਂ ਤਾਂ ਬੜਾ ਨਹੀਂ ਲੱਗਦਾ ਸੀ, ਪਰ ਸਮਾਨ ਜਿਹਾ ਰੰਗ ਵਾਲੇ ਨਾਲ
ਹਾਂ, ਫਰਕ ਲੱਗੂਗਾ ਹੁਣ। ਹਜੇ ਤਾਂ ਵੀ ਮਾਸੀ ਦਾ ਉਹ ਕੰਮ ਜਿਹਾ ਠੀਕ ਹੋ ਜਾਵੇ ਨਾ ਮੂਹਰੇ, ਮਾਸੜ ਨੀ ਕੋਈ ਕੰਮ ਕਰਕੇ
ਹਾਂ ਸੈੱਟ ਹੋ ਜੇ।
ਹੋਰ ਕੰਧ ਜੀ ਢਹਿ ਜਾਂਦੀ ਵਧੀਆ ਜੀ।
ਰਾਜੀ ਹੈਗਾ। ਹਾਂ, ਬਹੁਤ ਸੋਹਣਾ।
ਡੈਡੀ ਨੇ ਵੀ ਬਹੁਤ ਕਿਹਾ, ਡੈਡੀ ਕਹਿੰਦੇ ਵੀ ਉਹ ਕਰਾ ਦੇ, ਸੌਖਾ ਹੋ ਜਾਊਗਾ ਕੰਮ।
ਹਾਂ, ਤੇਰਾ ਜੀਜਾ ਤਾਂ ਕਹਿੰਦਾ ਸੀ ਚਾਹੇ ਇੱਥੋਂ ਹੀ ਕਟਿੰਗ ਕਰਾ ਕੇ ਨਾ, ਇੱਥੋਂ ਕਟਿੰਗ ਕਰਾ ਕੇ ਬਸ ਕੰਧ ਉਹ ਕਰ ਦੋ।
ਹਾਂ, ਇੰਨੀ ਇੰਨੀ
ਆਹ ਖੁੱਲਾ ਹੀ ਬਹੁਤ ਹੋ ਜਾਣਾ ਸੀ ਰਵੀ,
ਜਗ੍ਹਾ ਖੁੱਲ ਜਾਣੀ ਸੀ।
ਹਾਂ ਹਾਂ, ਇਹ ਵੀ ਗੱਲ ਸਹੀ ਆ ਨਾ।
ਬਾਹਲਾ ਸੋਹਣਾ ਬਣਨਾ ਸੀ ਫਿਰ। ਹੁਣ ਸਾਰੀ ਕਟਿੰਗ ਹੋ ਜਾਂਦੀ, ਉੱਪਰ ਹੀ ਹੋ ਜਾਂਦਾ, ਇੱਥੇ ਸੋਫਾ ਲੱਗ ਜਾਂਦਾ।
ਬਸ ਫਿਰ ਉਹਦੇ ਨੀਚੇ ਨੀਚੇ ਥੋੜੀ ਥੋੜੀ ਲੱਕੜ ਲੱਗ ਜਾਂਦੀ।
ਹਾਂ ਬਸ ਉਹ ਬਹੁਤ
ਹੁਣ ਸ਼ਹਿਰਾਂ 'ਚ ਕੰਮ ਕਰਾਉਣਾ ਵੀ ਔਖਾ ਥੋੜਾ ਜਿਹਾ ਮੈਨੂੰ ਲੱਗਦਾ ਨਾ, ਗਲੀਆਂ ਭੀੜੀਆਂ ਨੇ।
ਕੱਲ ਆ ਲਿਆਂਦਾ ਮਿਸਤਰੀ,
ਦਿਹਾੜੀ ਲਾ ਗਿਆ ਇੱਕ ਦਿਨ ਸੀ,
4 ਘੰਟੇ ਲਾ ਗਏ ਇੱਕੋ ਪਿੰਡੋਂ। ਹੋਰ
ਅੱਛਾ, ਆਹ ਵਿੰਡੋ
ਉਹ ਵੀ ਗਲੀ ਪਈ ਸੀ ਸਾਰੀ ਇਹ ਰਵੀ।
ਆ ਲਈ ਨੇ ਖਤਮ ਤੀ
ਯਾਰ, ਆਹ ਇੰਡੀਆ 'ਚ ਬਾਹਲੀ ਸਮੱਸਿਆ ਵਾ, ਲੋਕ ਕਹਿੰਦੇ ਖਾੜੀ ਜਾਂ ਗਿਰੇ ਜਾਂਦੀ ਆ ਲੋਕ ਕਹਿੰਦੇ।
ਹਾਂ, ਉਹ ਦੇਖ, ਉਹ ਖਾਦੀ ਪਈ ਆ ਜਮੀ, ਦੇਖੋ
ਮਿੱਟੀ ਇੰਨੀ ਇੰਨੀ ਆ ਰਵੀ ਵਿੱਚ ਉਹਦੇ।
ਮਿੱਟੀ ਨਾਲ ਭਰੀ ਪਈ ਆ।
ਉਹ ਮੋਟੇ ਕਹਿੰਦੇ ਸੀ, ਕਹਿੰਦੇ ਅਸੀਂ ਦੋ ਵਾਰ ਕਿਚਨ ਚੇਂਜ ਕਰਾ ਲਈ, ਹੁਣ ਅਸੀਂ ਐਲੂਮੀਨੀਅਮ ਵਾਲੀ ਲਵਾਈ ਆ।
ਆਹ ਵਧੀਆ ਸਟੀਲ ਦੇ ਕਿੰਨੀ ਸੋਹਣੀ ਲੱਗ ਗਈ। ਹੁਣ ਲੋਕ ਐਲੂਮੀਨੀਅਮ ਦੀ ਲਵਾਉਣ ਲੱਗ ਗਏ
ਉਹੀ ਆ
ਉਹ
ਭਾਈ।
ਗਈ, ਨਾਲੇ ਦੁਬਾਰੇ ਹੋਰ ਬਦਲੀ ਜਾਂਦੀ ਹੈ ਜਿਹੇ ਜਿਹਾ ਡਿਜ਼ਾਈਨ ਲੈਣਾ।
ਹਾਂ, ਲੋਕ ਤਾਂ ਕਬੜਾ ਐਲੂਮੀਨੀਅਮ ਦੀਆਂ ਲਵਾਈ ਜਾਂਦੇ ਨੇ ਹੁਣ।
ਆਹ ਵੀ ਨੀ ਮੈਨੂੰ ਜਲਦੀ ਆ ਗਈ ਬਣਾਉਣ।
ਹਾਂ,
ਹਾਂ, ਇਹੀ ਲਵਾਉਂਦੇ ਨੇ ਲੋਕ, ਪਰ ਥੋੜੇ ਉਹ ਅਜੀਬ ਲੱਗਦੀ ਆ, ਖੜਕਦੀ ਸੀ,
ਨਾ ਜਮੀ ਨੀ ਫਰਕ
ਆਪੇ ਆਦਤ ਬਣ ਜਾਂਦੀ ਆ।
ਪਰ ਉਹ ਉਹਦੀ ਵਧੀਆ ਹੋਰ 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 ਟੈਕਨੋਲੋਜੀ ਕਰੀ ਜਾਂਦੇ ਨੇ।
ਉਹਦੇ ਵਿੱਚ ਤਾਂ ਉਹੀ ਚੈਨ ਨਹੀਂ ਨੇ।
ਪਹੁੰਚ ਗਏ ਸੀ ਟਾਈਮ ਨਾਲ, ਟ੍ਰੈਫਿਕ ਨਹੀਂ ਸੀ ਅੱਜ, ਮਹਾਸ਼ਿਵਰਾਤਰੀ ਆ ਮੈਨੂੰ ਲੱਗਦਾ। ਆਹ ਬ੍ਰੇਕਫਾਸਟ ਬਹੁਤ ਦੇਰ ਬਾਅਦ ਹੋਣ ਲੱਗਿਆ, ਛੋਟੇ ਹੁੰਦੇ ਚਾਹ ਪੀਂਦੇ ਹੁੰਦੇ ਸੀਗੇ ਦੁੱਧ ਦੇ ਨਾਲ ਬਿਸਕੁਟ। ਜਦੋਂ ਪੜ੍ਹਦੇ ਹੁੰਦੇ ਸੀ ਸਰਦੀਆਂ ਦੇ ਵਿੱਚ ਘਰਦਿਆਂ ਨੇ ਪੰਜੀਰੀ ਬਣਾ ਦੇਣੀ ਆ, ਖੋਆ ਬਣਾ ਦੇਣਾ। ਮੈਂ ਤਾਂ ਸੋਚਦੇ ਹੁੰਦੇ ਸੀ, ਰੋਜ਼ ਸਵੇਰੇ ਸਾਜਰੇ ਉੱਠਦੇ ਹੁੰਦੇ ਸੀ ਬਹੁਤ, ਅਸੀਂ ਗੱਲਾਂ ਮਾਰੀ ਜਾਣੀਆਂ, ਪੜ੍ਹਨਾ ਘੱਟ। ਅਸੀਂ ਗੱਲ ਕਰਦੇ ਸੀ ਵੀ ਜੇ ਆਪਾਂ ਉਦੋਂ ਪੜ੍ਹੇ ਹੁੰਦੇ ਪੂਰਾ ਜ਼ੋਰ ਲਾ ਕੇ, ਆਪਾਂ ਅੱਜ ਬਹੁਤ ਵੱਡੇ ਉੱਚੇ ਅਹੁਦੇ ਹੁੰਦੇ। ਪਰ ਅਸੀਂ ਆਪ ਪੜ੍ਹਨਾ ਵੀ, ਗੱਲਾਂ ਵੀ ਕਰੀ ਜਾਣੀਆਂ, ਚਿੱਲ ਜਿਹਾ ਕਰੀ ਜਾਣਾ, ਦੋਨੇ ਚੀਜ਼ਾਂ ਕਰੀ ਜਾਣੀਆਂ। ਮਾਸੀ ਦੇ ਪਿੰਡ ਵਾਲੇ ਘਰ ਆਏ ਸੀਗੇ,
ਆ ਯਾਰ ਮੈਨੂੰ ਦਿਖਿਆ ਹੀ ਨਹੀਂ ਹੈਗਾ ਇਹ 'ਚ। ਮੈਂ ਬਹੁਤ ਹੌਲੀ ਉਰੇ ਪਾਰ ਕਰਕੇ ਲਾਉਣ ਲੱਗਿਆ ਵੀ ਘਰ ਦੇ ਨੇੜੇ ਲਾ ਦੇਣਾ, ਇਹ 'ਚ ਟਾਇਰ ਪੈ ਗਿਆ ਸੀਗਾ। ਫਿਰ ਮੈਂ ਬਹੁਤ ਤਰੀਕੇ ਨਾਲ ਕੱਢਿਆ। ਕਿੰਨਾ ਖਤਰਨਾਕ ਚੀਜ਼ ਹੈ, ਕੁਝ ਕਵਰ ਕਵਰ ਹੋਣਾ ਚਾਹੀਦਾ, ਕੋਈ ਨਾਲ ਹੀ ਕੁਝ ਵੀ ਨਹੀਂ ਹੈਗਾ ਆਲੇ ਦੁਆਲੇ। ਉਹ ਆ ਕੀ ਲੈ ਕੇ ਆਏ ਆ? ਕਿੱਥੇ ਲੈ ਕੇ ਆਏ ਆ?
ਕਿੱਥੋਂ ਲੈ ਕੇ ਆਏ ਪੁੱਤ, ਦੱਸ ਦੋ।
ਆ ਚਲਾਈ ਲਾਈਟ ਚਲਾਈ। ਉਹ ਤੇਰੀ ਅੱਖ ਉੱਪਰ ਕਰੀ। ਉਹ ਕਿੰਨੀ ਘੈਂਟ ਲੱਗਦੀ ਆ।
ਆ ਵੀ ਆਈਆਂ ਬੈਠ।
ਕਿੰਨੇ ਰੁਪਏ ਦੀ ਆਈ ਇਹ?
200 ਦੀ।
ਬੱਲੇ, ਦਿਖਾਈ ਮਾੜੀ ਜੀ। ਇਹ ਚ ਹੋਰ ਵੀ
ਦਿਖਾ ਦੋ ਤਾਊ ਜੀ ਨੂੰ, ਲਵੇ ਜਾ ਕੇ ਦਿਖਾ ਦੋ।
50 ਕੁ ਰੁਪਏ ਦੀ ਹੁੰਦੀ ਸੀ ਲੇਜ਼ਰ ਆ ਨਾ।
ਹੋਰ ਡਿਜ਼ਾਈਨ ਵੀ ਆ।
ਉਹ ਦੂਜੀ ਆਉਂਦੀ ਸੀ ਭੂਆ, ਛੋਟੀ ਜਿਹੀ ਪੀਲੀ ਜਿਹੀ ਹੁੰਦੀ ਆ।
ਹਾਂ, ਉਹ ਦੂਜੀ ਸੀ। ਅੱਛਾ, ਇਹ ਪੱਕੀ ਇੱਕੇ ਚੀਜ਼ ਆ ਬਸ ਹਨਾ।
ਹਾਂ, ਕਿੰਨੀ ਸੋਹਣੀ ਲੱਗਦੀ ਆ।
ਬਾਹਲੀ ਘੈਂਟ ਲੱਗਦੀ ਆ, ਲਾਈਟ ਬੰਦ ਹੋਏ ਤੇ ਬਾਹਲੀ ਸੋਹਣੀ ਲੱਗਦੀ ਆ। ਅੱਖਾਂ 'ਚ ਕਿੰਨੀ ਲੱਗਦੀ ਆ?
ਲਾਈਟ ਬੰਦ ਕਰਕੇ ਬੜੀ ਸੋਹਣੀ ਲੱਗਦੀ ਆ।
ਹਾਂ
ਹਾਏ ਹਾਏ, ਕਿੰਨੀ ਸੋਹਣੀ ਲੱਗਦੀ ਆ।
ਹਾਂ, ਇਹ ਵੀ ਹਾਂ ਓਏ।
ਹਾਂ, ਇਹਦੀ ਵੀ ਲਾਈਟ ਮੱਚਦੀ ਆ।
ਉਹ ਪੈਂਦੀ ਆ ਵੀ।
ਲਾਈਟ ਲਾਇਆ।
ਆ ਲਾਈਟ ਲਾਇਓ ਭੂਆ ਜੀ।
ਇੱਧਰ ਨੂੰ ਲਾ, ਇੱਧਰ ਨੂੰ।
ਅਸੀਂ ਨਾਨਕੇ ਪਹੁੰਚ ਗਏ ਸੀਗੇ ਜੀ। ਇੱਕ ਮਿੰਟ ਬੰਦ ਕਰੀ।
ਯੁਵਰਾਜ, ਬੰਦ ਕਰ ਦੇ।
ਬੰਦ ਕਰ ਲਾ।
ਰੁਕੀ ਰੁਕੀ ਰੁਕੀ, ਫੇਰ ਚਲੋ। ਇੱਕ ਮਿੰਟ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਫੋਨ
ਨਾ
ਤੂੰ ਤਾਂ ਗੋਲੀ ਮਾਰਨ ਲੱਗ ਗਿਆ।
ਗੋਲੀ ਮਾਰਤੀ ਤਾਊ ਦੇ।
ਅਸੀਂ ਨਾਨਕੇ ਪਹੁੰਚ ਗਏ ਸੀਗੇ। ਪਹਿਲਾਂ ਮਾਮੇ ਦੀ ਕੁੜੀ ਕੋਲ ਗਏ, ਫਿਰ ਮਾਸੀ ਦੀ ਕੁੜੀ ਕੋਲ ਗਏ ਤੇ ਫਿਰ ਨਾਨਕੇ ਪਹੁੰਚ ਗਏ। ਤੇ ਹੁਣ ਇਹ ਮੰਮੀ ਤਾਂ ਕਿਤੇ ਜਾ ਵੀ ਆਏ, ਮੇਲੇ ਤੇ ਜਾ ਕੇ ਆਏ ਨੇ।
ਮੈਂ ਇੰਨੇ ਸਾਲਾਂ ਦੀ ਹੋ ਗਈ, ਪਹਿਲੀ ਵਾਰੀ ਪਿੰਡ ਦੇਖਿਆ, ਪਹਿਲੀ ਵਾਰੀ ਮੇਲਾ ਦੇਖਿਆ ਵੇਖ ਲੈ।
ਦਿਖਾ ਤੁਹਾਨੂੰ ਭੂਆ ਜੀ ਨੇ।
ਮੈਂ ਤਾਂ ਤਾਂ ਹੀ ਸੁਣਿਆ ਹੀ ਨਹੀਂ ਸੀ ਕਦੇ, ਨਾਲੇ ਇੰਨੇ ਨੇੜੇ ਆ।
ਕਦੇ ਗਏ ਹੀ ਨਹੀਂ ਅਸੀਂ ਤਾਂ, ਅਸੀਂ ਕਦੇ ਨਹੀਂ ਗਏ।
ਮੈਂ ਦਿਖਾ ਤੁਹਾਨੂੰ ਭੂਆ ਜੀ ਫਿਰ।
ਹਾਂ, ਅੱਜ ਦੇਖ ਬਹੁਤ।
ਕਿੰਨੀ ਭੀੜ ਸੀ ਮੇਲੇ ਤੇ?
ਉਹ ਹੁਣ ਵੀ ਲੋਕੀ ਜਾਂਦੇ ਨੇ ਜੇ ਮੱਥਾ ਟੇਕਣ,
ਬਹੁਤ ਜਾ ਰਹੇ ਨੇ ਹਲੇ ਵੀ।
ਰਾਤ ਤੱਕ ਕਹਿੰਦੇ ਚੱਲੀ ਜਾਣਾ ਤਾਂ।
9-10 ਵਜੇ ਤੱਕ ਚੱਲੀ ਜਾਂਦਾ। ਬਾਜ਼ਾਰ ਬਹੁਤ ਆ, ਚੰਡੋਲ ਬਹੁਤ ਨੇ। ਮੈਂ ਭੈਣ ਦੀਆਂ ਚੰਡੋਲ ਲੈ ਕੇ ਆਈਆਂ ਨੇ।
ਅਸੀਂ ਤਾਂ ਝੂਟੇ ਲੈ ਕੇ ਆਏ, ਕਿਸ਼ਤੀ 'ਚ ਲੈ ਕੇ ਆਏ ਅਸੀਂ ਝੂਟੇ।
ਅੱਛਾ, ਇਹ ਪਤਾ ਇਹ ਥੋੜੇ ਰਿਸਕੀ ਹੁੰਦੇ ਨੇ ਇਹ, ਕਿਉਂਕਿ ਬੰਦ
ਉਹਨੂੰ ਤਾਂ ਘਬਰਾਹਟ ਹੋਣ ਲੱਗੀ ਰਮਨ ਨੂੰ ਤਾਂ। ਉਹ ਐ ਐ ਜਾਂਦਾ ਹੁੰਦਾ ਜਿਹੜਾ, ਉਹਦੇ ਚ ਲੈ ਕੇ ਆਈਆਂ ਨੇ।
ਕੁੜੀਆਂ ਨੂੰ ਵੱਧ ਸ਼ੌਂਕ ਹੁੰਦਾ ਝੂਲੇ ਲੈਣ ਦਾ ਹਨਾ।
ਬਹੁਤ ਇਹਨੂੰ ਬਾਲਾ ਰਹਿੰਦਾ।
ਮੇਰੇ ਲਈ ਨੀ ਲਿਆਂਦਾ ਕੁਛ
ਪਕੌੜੇ
ਅਸੀਂ ਪਕੌੜੇ ਖਾ ਕੇ ਆਏ ਆ, ਲੰਗਰ ਵਾਲੇ ਪਕੌੜੇ
ਲੰਗਰ ਵਾਲੇ?
ਲੰਗਰ ਵਾਲੇ।
ਖਾਏ ਆ।
ਮੈਂ ਪਤਾ ਚਲ ਕਰ
ਫੋਨ ਕਰਕੇ ਪਕੌੜੇ ਲਏ ਨੇ ਅਗਲੀ ਨੇ।
ਖਤਮ ਹੋ ਗਏ ਸੀ ਪਕੌੜੇ, ਵੀਆਈਪੀ ਵਾਲੇ ਪਕੌੜੇ ਵੀ ਜਿਹੜੇ ਭੰਗ ਵਾਲੇ ਵੀ ਉਹ ਕਹਿ ਰਹੇ ਸੀ, ਮੈਂ ਮਨਾ ਕਰਤਾ।
ਭੰਗ ਲਿਆਉਣੀ ਸੀ ਭੰਗ।
ਕਹਿੰਦੇ ਸੀ ਵੀ ਜੇ
ਅੱਛਾ,
ਕਹਿੰਦੇ ਭੰਗ ਵਾਲੇ ਪਕੌੜੇ ਲੈ ਜਾਓ, ਮੈਂ ਮਨਾ ਕਰਤਾ।
ਲੈਣੇ ਨੇ ਲੈ ਜਾਓ।
ਬਾਹਲੀ ਘੈਂਟ ਆ ਨਾ ਬਈ।
ਕਹਿ ਨਾ
ਇੱਕ ਮਿੰਟ, ਇੱਕ ਮਿੰਟ ਰੁਕੀ ਜੂ ਵੀ ਰੁਕੀ,
ਬੰਦ ਕਰੀ ਲਾਈਟ।
ਯੁਵਰਾਜ, ਇੱਕ ਮਿੰਟ ਬੰਦ ਕਰ ਦੇ ਫੋਨ।
ਇੱਕ ਮਿੰਟ ਗੱਲ ਕਰਨੀ ਆ
ਹਟ ਜਾ।
ਇੱਕ ਮਿੰਟ, ਇੱਕ ਮਿੰਟ
ਗੱਲ ਕਰ ਲੈਣ ਦੇ।
ਵੀ ਤੁਸੀਂ ਮਨੀ ਉਹਨਾਂ ਦਾ ਫੋਨ ਆਇਆ ਸੀ। ਮਨੀ ਕਹਿੰਦਾ ਵੀ ਪਿਰਤੇ ਨੇ ਵੈਬ ਸੀਰੀਜ਼ ਕਰ ਲਈ, ਦੱਸਿਆ ਹੀ ਨਹੀਂ ਹੈਗਾ ਸਾਨੂੰ। ਜਿਹਨੇ ਵੀ ਖੜਪੰਚ ਵੈਬ ਸੀਰੀਜ਼ ਦੇਖੀ ਉਹਨਾਂ ਨੂੰ ਪਤਾ ਹੋਣਾ ਵੀ ਪਿਰਤੇ ਦੀ ਸ਼ਕਲ ਖੜਪੰਚ ਨਾਲ ਮਿਲਦੀ ਆ ਪੂਰੀ।
ਕਾਹਦੀ? ਅੱਛਾ
ਕਹਿੰਦਾ ਭੂਆ ਨੇ ਕਿਹਾ, ਕਹਿੰਦੀ ਕਿ ਪੁੱਛਣ ਲਾ ਕਹਿੰਦੀ ਫਿਰ ਕੀ ਕਹਿੰਦਾ ਹਨਾ।
ਮਨਜੀਤ ਦੇ ਮੁੰਡੇ ਵਰਗਾ ਲੱਗਦਾ। ਕਮਲ ਭੂਆ ਨੇ ਦੇਖੀ ਹੋਣੀ ਆ, ਕਹਿੰਦੀ ਤਾਂ ਮਨਜੀਤ ਦੇ ਮੁੰਡੇ ਵਰਗਾ ਲੱਗਦਾ।
ਅੱਛਾ, ਇਹ ਉਹੀ ਆ।
ਫੋਨ ਆਇਆ ਸੀਗਾ, ਸਰ ਨੇ ਕੀਤਾ ਸੀਗਾ।
ਅੱਛਾ ਅੱਛਾ ਅੱਛਾ,
ਅੰਗਦ ਸੁੱਤਾ ਪਿਆ ਸੀ, ਉਹ ਜਾਗਦਾ ਸੀ।
ਬਸ
ਉਹ ਰੋਕੀ ਇੱਕ ਮਿੰਟ,
ਯੁਵਰਾਜ, ਇੱਕ ਮਿੰਟ।
ਗੱਲ ਕਰ ਲੈਣ ਦੇ ਪੁੱਤ, ਗੱਲ ਕਰ ਲੈਣ ਦੇ ਤਾਊ ਨੂੰ।
ਇੱਕ ਮਿੰਟ, ਫੇਰ ਚਲਾ ਲਈ, ਬਾਹਰ ਜਾ ਕੇ ਚਲਾ ਲਾ।
ਨਾ ਬਾਹਰ ਚਲਾ ਲਾ ਭੱਜ।
ਸੋਨੇ ਦੇ ਲਈਆਂ।
ਓ
ਲੈ ਆਰਾਮ ਬਣਾਏ ਪੈਸੇ ਮਿੰਟਾਂ 'ਚ ਖਰਚੇ ਆਈਆਂ। ਲੈ ਵਾਹਿਗੁਰੂ, ਆਹ ਹੁਣ ਛੋਟੀ ਬੇਬੀ ਆਹ ਲਾਊਗੀ ਬਾਲਾਂ ਤੇ,
ਇਹ ਪੂਰਾ ਟ੍ਰੈਂਡ ਚੱਲ ਰਿਹਾ ਅੱਜ ਕੱਲ ਦੁਬਾਰਾ ਹਾਂ ਲਾਉਣ ਦਾ।
ਐਵੇਂ ਕਰਕੇ ਐਵੇਂ ਕਰਕੇ ਲਾਊਗੀ ਐਵੇਂ।
ਇਹ ਇੱਕ ਰਮਨ ਦੀਆਂ ਨੇ, ਇੱਕ ਮੇਰੀਆਂ ਨੇ।
ਜਲੂਸਾਂ।
ਰਾਮਨ ਦੀਆਂ ਨੇ।
ਇੱਕ
ਰਮਨ ਰਮਨ
ਅੱਛਾ ਤਾਂ ਸੂਈਆਂ ਨੇ ਰਵਨ ਆ ਬਾਵੇ ਨਾਲ।
ਰਵਨ। ਇਹ ਮੈਂ ਲਈਆਂ
ਰਮਨ ਬਾਵੇ ਨਾਲ
ਹਾਂ, ਰਾਰਾ ਬਾਵਾ ਲੰਡਾ
ਰਵਨ।
ਪਹਿਲੀ ਵਾਰ ਸੁਣਿਆ।
ਰਵਨ ਆ।
ਅੰਗਦ ਸੁੱਤਾ ਪਿਆ ਸੀਗਾ,
ਆ ਬਾਹਰ ਪਾਇਆ।
ਇਹ ਸਰਜੂ ਦਾ ਉਹਨਾਂ ਵਾਸਤੇ ਲਈ।
ਅੱਛਾ, ਉਹਦਾ ਛੋਟੀ ਦਾ।
ਜਦ ਅੰਗਦ ਉੱਠਿਆ, ਅੰਗਦ ਫੇਰ ਮੰਮੀ ਕੋਲ ਹੀ ਚਲੀ ਗਿਆ, ਆਪਣੇ ਕੋਲ ਇੱਕ ਪਾਸੇ ਉਹ ਸੀ, ਇੱਕ ਪਾਸੇ ਉਹ।
ਹਾਂ, ਉਹ ਰਹਿੰਦੇ ਨੇ ਹੁਣ ਮੰਮੀ ਵੀ ਨਾ, ਇੱਕ ਉਧਰ ਬਹਿੰਦਾ ਇੱਕ ਇੱਧਰ ਬਹਿੰਦਾ।
ਹਾਂਜੀ।
ਹਾਂ ਦੇਖ ਲਾ ਯਾਰ।
ਇੱਧਰ ਅਸੀਂ ਤਾਂ ਮੈਚ ਮੂਚ ਦੀਆਂ ਗੱਲਾਂ ਕਰਦੇ ਰਹੇ ਫਿਰ।
ਅੱਛਾ
ਵਾਓ
ਪਹਿਲਾਂ ਪਤਾ ਹੀ ਲੱਗਿਆ ਮੈਨੂੰ, ਕਹਿੰਦਾ ਇਹਨੂੰ ਕਹਿੰਦਾ ਤੇਰੇ ਤੈਨੂੰ ਕਹਿੰਦਾ ਤੁਸੀਂ ਸਾਰੇ ਆਏ ਹੋਏ ਆ? ਉਹ ਕਹਿੰਦਾ ਨਹੀਂ, ਮੈਂ ਕਿਹਾ ਵੀ ਇਸ ਤਾਂ ਖੰਬੜੇ ਆਏ। ਕਹਿੰਦਾ ਘਰ ਤਾਂ ਵੀ ਕੱਪੜਿਆਂ ਦਾ ਲੱਗਦਾ ਵਾ।
ਅੱਛਾ।
ਵੀਰ ਜੀ।
ਵਧੀਆ ਕੁਝ ਬਣਾਉਣਾ ਨਹੀਂ ਪੈਣਾ ਰਿਸ਼ਤੇਦਾਰਾਂ ਨੂੰ, ਮੇਲੇ ਤੇ ਪਕੌੜੇ ਲਿਆਉਂਦੇ।
ਹਾਂ, ਮਾਮੀ ਨੇ ਸਬਜ਼ੀ ਬਣਾਈ ਹੋਈ ਹੈ, ਸੇਵੀਆਂ ਬਣਾ ਗਈ ਸੀ।
ਨਹੀਂ, ਮਾਮੀ ਤਾਂ ਵਿਚਾਰੀ ਲੱਗੀ ਰਹੀ ਆ, ਸੱਸ ਵਿਚਾਰੀ ਘਰੇ ਕੰਮ ਕਰਦੀ ਆ, ਮੇਰੇ ਮਾਮੇ
ਹਾਂ
ਨੂੰ ਮੇਲੇ ਤੇ ਫਿਰਦੀ ਆ।
ਦਾ ਮੁੰਡਾ ਵਿਚਾਰਾ ਕੰਮ ਕਰਦਾ ਫਿਰਦਾ ਵਾ ਘਰੇ, ਨੂੰਹ ਫਿਰਦੀ ਆ।
ਹਾਂ
ਵੀ ਆ ਵੀ ਵਾਹ। ਉਹ ਲੈ, ਉਹ ਤਾਂ ਉਹ ਚੇਂਜ ਹੁੰਦੀ ਆ ਉਹ ਤਾਂ ਮੈਂ ਦੇਖੀ ਨਹੀਂ ਹੈਗੀ ਹਨਾ।
ਹਾਂ, ਘੁਮਾ ਕੇ ਚੇਂਜ ਕਰਦਾ ਆ ਦੇ।
ਐ ਇਹ ਤਾਂ ਕੱਲ ਮੈਂ ਚੱਕ ਕੇ ਲੈ ਜਾਣੀ ਆ ਚੋਰੀ ਚੋਰੀ, ਜਦ ਸਕੂਲ ਗਿਆ ਹੋਇਆ।
ਇਹ ਕਿੰਨੇ ਸੋਹਣੇ ਬਣਦੇ ਨੇ ਯੂਵੀ।
ਯੇ ਇਹ ਤਾਂ ਮੇਰਾ ਵੀ ਲਿਆਉਣ ਨੂੰ ਜੀ ਕਰਨ ਲੱਗ ਗਿਆ ਵੀ ਮੈਂ ਵੀ ਲਿਆਉਂਦਾ ਇਹ।
ਹਾਂ, ਮੈਂ ਤਾਂ ਦੇਖੀ ਹੁਣ ਉਰੇ ਆ ਕੇ ਨਹੀਂ ਲੈ ਆਉਂਦੇ, ਨਿਆਣਾ ਖੇਡੀ ਜਾਂਦਾ ਇਹਦੇ ਨਾਲ ਬੈਠਾ।
ਹਾਂ, ਕਿੰਨੀ ਘੈਂਟ ਆ ਨਾ।
ਹੈ ਵੀ ਬਹੁਤ ਆ, ਦੂਜੇ ਸੈੱਲ ਵਾਲੀ ਹੋਣੀ ਆ ਨਾ ਵੱਡੇ ਵਾਲੀ।
ਹਾਂ, ਤੇ ਕਹਿੰਦੇ ਵੀ ਜੇ ਸੈੱਲ ਖਤਮ ਹੋ ਗਏ ਧੁੱਪ 'ਚ ਰੱਖ ਦਿਆ ਕਰਿਓ, ਚਾਰਜ ਹੋ ਜਾਇਆ ਕਰੂਗੀ, ਉਹਨੇ ਕਿਹਾ।
ਦਿਖਾਈ ਜੀ ਵੀਰਾ।
ਪਾਪਾ ਨੂੰ ਦਿਖਾ ਦੋ।
ਆਹੋ ਮੰਮੀ, ਲੱਡੂ ਦੇ ਦੇ, ਲੱਡੂ ਦੇ ਤੇ।
ਹੂੰ, ਉਹ ਕੱਢੇ ਨੇ ਹੁਣ ਉਧਰ ਦੇ ਕੇ ਆਉਣੇ ਮਾਮੇ ਹੁਣ ਉਹਦੇ।
ਅੱਛਾ ਅੱਛਾ, ਮਾਸੀ ਕੇ ਗੱਲ ਜਾਣਾ ਪਾਲ ਮਾਸੀ ਕੇ।
ਪਾਲ ਮਾਸੀ ਦੇ ਸੂਟ ਉਧਰ
ਅੱਛਾ, ਇਹਦੇ ਕੰਨ ਖਾਈ ਜਾਣੇ ਹੁਣ।
ਬੰਦ ਕਰ ਲੈ ਹੁਣ ਇਹਨੂੰ, ਸਾਰੇ ਹੁਣੇ ਡਾ ਦੇਣੀ ਆ, ਹੁਣ ਇਹ ਖਤਮ ਕਰ ਦੇਣੇ ਨੇ ਇਹਦੇ ਸਾਰੇ ਸੈੱਲ।
ਸੈੱਲ ਮੁੱਕ ਕੇ ਪੁੱਤ ਫੇਰ ਟਿਕ ਜਾਣਾ ਤਾਂ।
ਤੂੰ ਟਿਕ ਜਾ, ਇਹਨੂੰ ਰੱਖ ਲਾ।
ਹੁਣ ਤਾਂ
ਸੈੱਲ ਪੈਂਦੇ ਨੇ ਚ
ਚੱਲ ਪੈਂਦੇ ਨੇ ਪੁੱਤ।
ਰਾਤ ਨੂੰ ਤਾਂ ਸੂਰਜ ਵੀ ਨਹੀਂ ਹੈਗਾ ਜਿਹੜੇ ਤੇਰੇ ਚਾਰਜ ਹੋ ਜਾਣਗੇ
ਚਾਰਜਰ
ਵੀ ਧੁੱਪ 'ਚ ਰੱਖ ਲਾਂਗੇ ਆਪਾਂ।
ਸੈੱਲ।
ਰੱਖ ਲੋ ਇਹਨੂੰ, ਇੰਨੀ ਨਾ ਚਲਾਓ।
ਮੇਡ ਇਨ 2
ਥੋੜੀ ਜਿਹੀ ਚਲਾਈ ਜਾਂਦੀ ਆ ਤਾਂ। ਅਸੀਂ ਤੁਰ ਪਏ ਸੀਗੇ, ਅਗਲੇ ਦਿਨ ਆਏ।
ਹੂੰ
ਮੰਮੀ ਚਾਰਜਰ ਭੁੱਲ ਗਏ ਸੀਗੇ, ਮੰਮੀ ਦਾ ਚਾਰਜਰ ਭੁੱਲ ਗਏ ਸੀ, ਮੈਂ ਭੁੱਲ ਗਿਆ,
ਤੂੰ ਭੁੱਲ ਗਈ ਭੂਆ ਪਹਿਲਾਂ ਆਹੇ ਜਾਈ ਤੀ ਸੈਮਸੰਗ ਵਾਲੀ।
ਮੈਂ ਫੋਨ ਹੀ ਭੁੱਲ ਗਿਆ ਸੀਗਾ।
ਉਹਦਾ ਫਿਰ ਮੇਰੀ ਨੂੰਹ ਰਾਣੀ ਨੇ ਦੱਬੇ ਲਿਆ।
ਮੈਨੂੰ ਯਾਦ ਆਇਆ ਵੀ ਹੁਣ ਸਾਡਾ ਪ੍ਰੀਤ ਸਾਨੂੰ ਫੜਾਉਣ ਆਇਆ। Thank you ਤੇਰਾ ਵੀਰੇ ਬਹੁਤ ਬਹੁਤ। ਮੈਂ ਸੋਚਿਆ, ਮੈਂ ਕਿਹਾ ਨਹੀਂ ਦੰਦਾਂ ਵਾਲੀ ਤਾਰ ਹੈਗੀ ਆ, ਫਿਰ ਹੋਰ ਕੀ, ਉਹ ਫੋਨ ਕਿੱਥੇ ਆ? ਹੁਣ ਲੱਭਿਆ ਨੀ। ਮੰਮੀ ਕਹਿੰਦੇ ਲੈ ਸੱਚ ਮੇਰਾ ਚਾਰਜਰ
ਮੈਂ ਕਿਹਾ ਮੇਰਾ ਤਾਂ ਚਾਰਜ
ਉਹਦਾ ਨਾ ਇੰਨਾ ਫਰਕ ਤਾਂ ਪੈਂਦਾ ਨਹੀਂ ਯਾਰ ਉਹ ਤਾਰ ਨਾਲ।
ਹੈ।
ਉਹ ਕਾਹਦੇ ਵਾਸਤੇ ਆ ਉਹ?
ਆ ਆ ਜਿਹੜਾ ਥੱਲੇ ਗੈਪ ਪੈ ਗਿਆ ਨਾ,
ਇਹਨੂੰ
ਹਾਂ ਹਾਂ,
ਇਹਨੂੰ ਸੈੱਟ ਕਰਨਾ।
ਸੈੱਟ ਕਰਨਾ।
ਉਹ ਮੇਰੇ ਦੰਦਾਂ ਜੀਭ ਪੁੱਛ ਧੱਕ ਦਿੰਦੀ ਆ ਸੁੱਤੇ ਪਏ ਦੀ ਜ਼ਿਆਦਾ।
ਅੱਛਾ ਅੱਛਾ ਅੱਛਾ, ਓਕੇ ਓਕੇ ਓਕੇ,
ਹਾਂ, ਉਹ ਤਾਂ ਮੈਂ ਘਰੇ ਦਿਨੇ ਲਾ ਕੇ ਰੱਖਦਾ, ਔਰ ਮੈਂ ਲਾਈਨ ਗੱਲਾਂ ਗੁੱਲਾਂ ਮਾਰਨੀ ਹੁੰਦੀਆਂ ਨੇ। ਚਲ ਠੀਕ ਆ ਫਿਰ, ਚਲਤੇ ਹੈਂ ਹਮ ਵੀ, 5:30 ਪਹੁੰਚेंगे ਘਰੇ।
ਠੀਕ ਹੈ, ਓਕੇ ਜੀ। ਹੁਣ ਸਿੱਧਾ ਪਿੰਡ ਜਾਊਂਗੇ ਹੈਂ?
ਹੂੰ।
ਪਹੁੰਚ ਗਏ ਘਰੇ ਤੇ ਗੱਡੀ ਬਹੁਤ ਜ਼ਿਆਦਾ ਗੰਦੀ ਹੋ ਗਈ ਮੀਂਹ ਕਰਕੇ, ਧੂੜ ਮਿੱਟੀ ਕਰਕੇ।
ਫਿਰ ਬਿਮਾਰੀ।
ਉਹਨੇ ਸਜਾਤਾ।
ਇਹ ਤੁਹਾਡਾ ਫਿਰ ਉਹੀ ਘਟਿਆ ਹੋਇਆ।
ਤੇ ਅੱਜ ਜਿੰਨੀ ਸਾਨੂੰ ਜਾਂਦਿਆਂ ਨੂੰ ਘੱਟ ਟ੍ਰੈਫਿਕ ਸੀਗੀ,
ਤੁਹਾਡਾ ਡੀਬੀ ਉਹ ਘਟੇ ਨੇ।
ਉਹਨੀ ਆਉਂਦੇ ਨੂੰ ਵੱਧ ਸੀ।
ਓਨੀ ਆਉਂਦਿਆਂ ਨੂੰ ਵੱਧ ਟ੍ਰੈਫਿਕ ਸੀ।
ਡੈਡੀ ਕਹਿੰਦੇ ਸੀ ਅੱਜ ਟ੍ਰੈਫਿਕ ਨਹੀਂ ਹੋਣਾ।
ਅੱਜ ਬਹੁਤ ਟ੍ਰੈਫਿਕ ਸੀਗਾ।
ਅੱਜ ਵੱਧ ਆ, ਅੱਜ ਤਾਂ ਬਾਹਲੀ ਸੀ, ਕੱਲ ਜਮਾ ਹੀ ਨਹੀਂ ਸੀ।
ਉਹ ਰਾਜਪੁਰੇ ਵਾਲਾ ਹੀ ਲੈ ਲੈਣਾ ਚਾਹੀਦਾ ਉਧਰੋਂ,
ਹਾਂ, ਉਹ ਤੁਸੀਂ ਇੱਧਰ ਕਾਹਤੋਂ ਆਏ ਉੱਥੋਂ?
ਫਿਰ ਇੱਧਰ ਮੈਸੇਜ ਚਲੀ ਜਾਂਦਾ।
ਕੋਈ ਨਾ, ਉਹ ਓਨਾ ਹੀ ਬਚਤ ਰਹਿ ਜਾਣੀ ਸੀ, ਇੱਧਰਲਾ ਰੋਡ ਬਹੁਤ ਬੇਕਾਰ ਆ ਉਸ ਹਿਸਾਬ ਨਾਲ।
ਹਾਂ, ਉਹ ਵੀ ਬਹੁਤ ਉਹ ਸੀ। ਟ੍ਰਿਪ ਸਾਡਾ ਵਧੀਆ ਰਿਹਾ। ਪਾਣੀ ਚੱਲੀ ਜਾਂਦਾ, ਤੁਸੀਂ ਪਾਣੀ ਬੰਦ ਕਰ ਦਿਓ, ਲਾਈਟ ਭੱਜੀ ਹੋਈ ਆ। ਮੋਟੀ ਮੋਟੀ ਸਾਫ਼ ਹੋ ਜੇ, ਬਾਕੀ ਫੇਰ ਦੇਖ ਲਾਂਗੇ।
ਹੋ ਗਈ ਬਸ ਵਧੀਆ ਐਨ।
ਹਾਂ, ਮੇਨ ਮਿੱਟੀ ਹੀ ਲੈ ਜਾਵੇ। ਸ਼ਾਬਾਸ਼। ਮੈਂ ਆ ਮੋਹਰੇ ਰਹਿ ਗਈ ਬਸ, ਮੋਹਰੇ ਰਹਿ ਗਈ।
ਉਹ ਉਧਰ ਕਿੱਥੇ ਜਾਂਦਾ।
ਮੈਂ ਬਾਲਟੀ ਬਣਾਉਣਾ ਤੁਹਾਨੂੰ ਜੀ। ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।